ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਅੱਗੇ ਜੀ ਲੁਧਿਆਣਾ ਘੰਟਾ ਘਰ ਚੌਂਕ ਤੋਂ ਅੱਗੇ ਮਾਤਾ ਰਾਣੀ ਦੇ ਮੰਦਰ ਤੋਂ ਅੱਗੇ ਨਗਰ ਨਿਗਮ ਜ਼ੋਨ A ਮਿਊਨਿਸਪਲ ਕਾਰਪੋਰੇਸ਼ਨ ਦੀ ਆ ਬਹੁਤ ਵੱਡੀ ਜਿਹੜੀ ਬਹੁ ਮੰਜ਼ਲੀ ਪਾਰਕਿੰਗ ਆ ਉਹਦੇ ਬਾਹਰ ਖੜੇ ਆ ਇਸ ਇਲਾਕੇ ਦੇ ਵਿੱਚ ਕਰੋੜਾਂ ਰੁਪਏ ਦਾ ਬਿਜ਼ਨਸ ਹੁੰਦਾ ਹਰ ਰੋਜ਼ ਪਰ ਗੱਲ ਉਹੀ ਆ ਅੱਜ ਇਸ ਮਾਇਆ ਦੀ ਚੱਕਾ ਚੌਂ ਦੇ ਹੇਠ ਇਨਸਾਨ ਦੀ ਇਨਸਾਨੀਅਤ ਕਿਤਨਾ ਕਿਤੇ ਖਤਮ ਹੋ ਗਈ ਆ ਜਿਹੜਾ ਗੱਡੀ ਦੇ ਟਾਇਰ ਦੇ ਪਰਲੇ ਪਾਸੇ ਦੀ ਇੱਕ ਹੱਥ ਕੱਢ ਰਿਹਾ ਤੇ ਇਧਰ ਦੀ ਲੱਤਾਂ ਵਾਂ ਤੇ ਕਿਤੇ ਗੱਡੀ ਵਾਲਾ ਕਾਲੀ ਚਾ ਜਾਵੇ ਇੱਕਦਮ ਡਰਾਈਵਰ ਸੀਟ ਤੇ ਬੈਠੇ ਤੇ ਸੈਲਫ ਮਾਰੇ ਤੇ ਤੁਸੀਂ ਸੋਚ ਸਕਦੇ ਹੋ ਇਸ ਬੰਦੇ ਦਾ ਕੀ ਬਣੂਗਾ ਤੇ ਇੱਥੇ ਹੀ ਪਿਆ ਬਾਈ ਕਿੰਦੋਂ ਦਾ ਪਿਆ ਜੀ 3 ਦਿਨ ਹੋ ਗਏ ਜੀ 3 ਦਿਨ ਹੋ ਗਏ ਕਿੱਥੋਂ ਆਇਆ ਜੀ ਇੱਥੇ ਰਹਿਣਾ ਇੱਥੋਂ ਨਾ ਰਹਿਣ ਵਾਲਾ ਮੈਂ ਇੱਥੇ ਕਿ ਜਾਣੇ ਵਾਲਾ ਨਹੀਂ ਜੇ ਬੰਦਾ ਵੀ ਇੰਹੀਂ ਕਰਨੇ ਵਾਲਾ ਇੱਥੇ ਨਾ ਕੋਈ ਰੇਡਾ ਪਰ ਲਾ ਦੇਗਾ ਜੇ ਤਾਂ ਫਿੱਕਾ ਕੋਈ ਰੇੜੇ ਪੇ ਰਿਕਸ਼ੇ 'ਪੇ ਛੋੜ ਗਿਆ ਇਸ ਜਹਾ ਮੈਂ ਐਸੇ ਛੋੜ ਕੇ ਚਲਾ ਗਿਆ ਜੀ ਮੈਂ ਕਾਰਪਰ ਸਿੰਘ ਬਣ ਜਾਗਾ ਤੁਸੀਂ ਆਪਣੇ ਦੇਖਿਆ ਕੌਣ ਛੱਡ ਕੇ ਗਿਆ ਪਤਾ ਨਹੀਂ ਉਹ ਲਾਈਟੇਰ ਸ਼ਰਟ ਵਾਲਾ ਕਹਿੰਦਾ ਸਵੇਰੇ ਬੰਦੇ ਆਏ ਹੋਏ ਰਿਕਸ਼ੇ 'ਪੇ ਲਾ ਕੇ ਫੇਕਤੀ ਗਏ ਅੱਛਾ ਉਹਨਾਂ ਨੇ ਬਤਾਇਆ ਅੱਛਾ ਲੇਡੀ ਜਾਂਦਾ ਤਾਂ ਇਹਨੂੰ ਚਕਾਓ ਜੀ ਹੂੰ ਕੌਣ ਬੋਲਦਾ ਲੇਡੀ ਲੇਡੀ ਐਸੇ ਨੰਗੇ ਹੀ ਪੜਾ ਹੈ ਹਾਂ ਨੰਗੇ ਪੜਾ ਜੀ ਤਿੰਨ ਦਿਨ ਹੋ ਗਏ ਤਿੰਨ ਦਿਨ ਸੇ ਕੋਈ ਕਪੜਾ ਨਹੀਂ ਪਹਿਨਾ ਐਸੀ ਪੜਾ ਹੈ ਹਾਂ ਜੀ ਹਾਂ ਜੀ ਤੋ ਕੋਈ ਪੁਲਿਸ ਕੋਈ ਐਂਬੂਲੈਂਸ ਵਾਲਾ ਕੋਈ ਕੁਛ ਕੋਈ ਪੁਲਿਸ ਵੀ ਸੁਣਾਈ ਨਹੀਂ ਲੈਂਦੇ ਜੀ ਪੁਲਿਸ ਵਾਲਾ ਆਇਆ ਦੇਖ ਕੇ ਚਲਾ ਗਿਆ ਜੀ ਔਰ ਕੋਈ ਐਂਬੂਲੈਂਸ ਵਾਲਾ ਕਾਲ ਨਹੀਂ ਕੀਤਾ ਕਿਸੇ ਨੇ ਐਂਬੂਲੈਂਸ ਵਾਲਾ ਵੀ ਨਹੀਂ ਆ ਰਿਹਾ ਗੱਲ ਉਹੀ ਹੈ ਜੀ ਵੀ ਜਦੋਂ ਮਰ ਜੂਗਾ ਉਦੋਂ ਇਹਦੀ ਡੈੱਡ ਬੋਡੀ ਲੈਣ ਤਾਂ ਆ ਜਾਣਗੇ ਪਰ ਜਿਉਂਦੇ ਨੂੰ ਇਹਨੂੰ ਕੋਈ ਲੈਣ ਨਹੀਂ ਆਉ। ਜਦੋਂ ਇਹਦੀ ਮੌਤ ਹੋ ਗਈ ਇੱਥੋਂ ਕੋਈ ਕਾਲ ਕਰ ਦੂਗਾ 100 ਨੰਬਰ ਤੇ ਵੀ ਇੱਥੇ ਡੈਥ ਹੋ ਗਈ ਜੀ ਬੋਡੀ ਪਈ ਆ ਤਰੰਤ ਗੱਡੀ ਆਜੂ ਹੁਣੇ ਹੀ ਆਪਾਂ ਇਹ ਐਕਸਪੈਰੀਮੈਂਟ ਕਰਕੇ ਦੇਖ ਲੈਨੇ ਆ ਆਪਾਂ ਇੱਥੇ 108 ਤੇ ਕਾਲ ਕਰਦੇ ਆ ਮਤਲਬ ਕੋਈ ਆਊਗਾ ਨਹੀਂ ਜੇ ਕੋਈ ਆਊਗਾ ਤਾਂ ਉਹ ਦੇਖ ਕੇ ਮੁੜ ਜਾਣਗੇ ਚਲੋ ਸਾਡੇ ਖੜੇ ਆਂ ਸ਼ਾਇਦ ਉਹ ਐਕਸ਼ਨ ਵੀ ਕਰਨ ਪਰ ਜਦੋਂ ਇੱਕ ਆਮ ਬੰਦਾ ਕਾਲ ਕਰਦਾ ਤਾਂ ਆਹੀ ਹੱਲ ਹੁੰਦਾ ਔਰ ਜੇ ਆਪਾਂ ਇਹੀ ਉਹਨਾਂ ਨੂੰ ਦੱਸ ਦਈਏ ਵੀ ਬੰਦੇ ਦੀ ਮੌਤ ਹੋ ਗਈ ਆ ਡੈਥ ਹੋ ਗਈ ਆ ਤੇ 15 ਮਿੰਟਾਂ ਦੇ ਵਿੱਚ ਐਂਬੂਲੈਂਸ ਆ ਜਾਊਗੀ ਤੇ ਇੱਥੇ ਜਿਉਂਦੇ ਦੀ ਕੋਈ ਵੈਲਿਊ ਨਹੀਂ ਭਾਈ ਜਿਉਂਦੇ ਨੂੰ ਕੋਈ ਨਹੀਂ ਪੁੱਛਦਾ ਆ ਗੱਡੀ ਥੱਲੇ ਪਿਆ ਬਜ਼ੁਰਗ ਸਤਨਾਮ ਬਾਪੂ ਓ ਵੀਰੇ ਕਿੰਨੀ ਉਮਰ ਆ ਬਾਈ ਇਹਦੀ ਬਾਈ ਗੱਡੀ ਕੱਢੀ ਹੈ ਕਿੰਨੀ ਕੁ ਉਮਰ ਦਾ ਬੰਦਾ ਬਜ਼ੁਰਗ ਹੀ ਆ ਬਾਬੇ ਬਾਹਰ ਆਓ ਕਿਚੀ ਨ ਰਗੜ ਪੈਣੀ ਰਗੜ ਪੈਣੀ ਓ ਬਾਬੇ ਬਾਹਰ ਆਓ ਬਾਬੇ ਇਧਰ ਦੀ ਇਧਰ ਦੀ ਹੱਥ ਪਕੜਾਓ ਖੜ ਜਾਇਆ ਕਰ ਕਪੜਾ ਲੈ ਆ ਥੱਲੇ ਲਾ ਦੇ ਥੱਲੇ ਦੇ ਦੇ ਅੰਬੂਆ बापु, बापु खड़ा हो। ठीक है तो देखते कच्चा। खड़ा हो वट के, बापु खड़ा हो। ओ बाबे खड़ा हो। पानी दियो जी तो पानी, गड्डी च पे आओ, सांटी जी पीछे हो। ਵੀਰ ਗੱਡੀ ਦੀ ਡਿੱਗੀ ਪਾਣੀ ਪਿਆ ਚੱਕੇ ਬੋਤਲ ਆ ਬੈਂਚ ਤੇ ਛਕੀਆਂ ਬੈਂਚ ਖਿੱਚਾ ਦੇ ਛੱਡ ਦੇ ਹੱਥ ਨਾਲੇ ਬੈਂਚ ਬੈਂਚ ਤੇ ਬਿਠਾ ਲੈਨੇ ਨਾ ਉੱਤੇ ਚਾਰ ਹਾਂ ਕਿਲਾ ਕਰ ਕੰਬਜਕ ਕੰਬਜਕ ਕੋਲ ਆ ਤਾਂ ਅੱਪੀ ਜੀ ਨਾਲ ਚੱਲੋ ਅੱਥੇ ਚੱਲੋ ਰੰਨੇ ਆਲੇ ਬਾਪੂ ਪਾਣੀ ਪੀ ਪਾਣੀ ਪੀਲਾ ਮੰਨ ਵੀ ਸੁੱਕੇ ਪਿਆ ਪਾਣੀ ਪੀਲਾ ਬਾਪੂ ਪਾਣੀ ਪੀਲਾ ਨਿਕਾਲਾ ਪਾਣੀ ਨਿਕਾਲਾ ਬਾਪੂ ਨਿਕਾਲਾ ਪਾਣੀ ਨਿਕਾਲਾ ਨਿਕਾਲਾ ਬਾਪੂ ਨਿਕਾਲਾ ਪਾਣੀ ਨਿਕਾਲਾ ਪਾਣੀ ਨਿਕਾਲਾ ਪਾਣੀ ਕੀ ਨਾਮ ਆ ਤੇਰਾ ਤੇਰਾ ਨਾਮ ਕੀ ਆ ਨਾਮ ਕੀ ਆ ਬਾਪੂ ਓ ਬਾਪੂ ਤੇਰਾ ਨਾਮ ਕੀ ਆ ਹੈ ਬਾਪੂ ਬਾਪੂ ਓ ਬਾਪੂ ਲੈ ਪਾਣੀ ਪੀ ਲੈ ਪਾਣੀ ਪੀ ਲੈ ਕੋਟਕ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੀਸ ਮੈਂ ਫਿਰ ਗੁਨਹੀ ਭਰਿਆ ਲੋਕ ਕਹਿਣ ਦਰਬੇਸ਼ ਇਨਾਂ ਹੱਥਾਂ ਨੇ ਮਜ਼ਦੂਰੀ ਕੀਤੀ ਹੋਈ ਆ ਇਹ ਹੱਥ ਦੱਸਦੇ ਆ ਹੱਥਾਂ ਦੀ ਬੰਤਰ ਦੱਸਦੀ ਆ ਵੀ ਇਨਾਂ ਹੱਥਾਂ ਨੇ ਬੜਾ ਲੋਹਾ ਕੁੱਟਿਆ ਬੜੀ ਜ਼ਿੰਦਗੀ ਦੀ ਇਹ ਦੁੱਖ ਤਕਲੀਫਾਂ ਇਨਾਂ ਹੱਥਾਂ ਨੇ ਤੇ ਸਰੀਰ ਨੇ ਹੰਡਾਈਆਂ ਵਾ ਪਰ ਅੱਜ ਇਹ ਬਜ਼ੁਰਗ ਹੱਥ ਮਿਲਾ ਬਾਪੂ ਹੱਥ ਮਿਲਾ ਦੇ ਹੱਥ ਮਿਲਾ ਦੇ ਹੱਥ ਮਿਲਾ ਮੇਰੇ ਨਾਲ ਆ ਦੇਖੋ ਲੈਟਰੀਨ ਨਾਲ ਲਿਪੜੇ ਹੋਏ ਹੱਥ ਸਾਡੇ ਗਲਵਜ਼ ਨੂੰ ਦੇਖੋ ਕਿਵੇਂ ਲੈਟਰੀਨ ਲੱਗ ਗਿਆ ਸਾਰੇ ਤੇ ਇਨਾਂ ਹੱਥਾਂ ਦੇ ਤੁਸੀਂ ਦੇਖੋ ਕੀ ਹਾਲਾਤ ਨੇ ਕੀ ਨਾਂ ਤੁਹਾਡਾ ਜੀ ਮੇਰਾ ਨਾਮ ਮਨੋਜ ਕੁਮਾਰ ਆ ਜੀ ਮਨੋਜ ਕੁਮਾਰ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਮਨੋਜ ਜੀ ਵੀ ਤੁਸੀਂ ਇੱਥੇ ਇਨੇ ਲੋਕਾਂ ਦੇ ਵਿੱਚ ਤੰਦਰੁਸਤੋ ਤਾਨੂੰ ਮਾਰਾਇ ਨੀ ਸੋਜੀ ਬਾਕਸੀ ਤੁਸੀਂ ਇਹਦੀ ਵੀਡੀਓ ਪਾਈ ਜਾਂ ਪ੍ਰਾਲਾ ਕੀਤਾ ਕੁਛ ਜੀ ਤੇ ਨਹੀਂ ਤਾਂ ਦੁਨੀਆ ਬਾਈ ਤੁਰ ਹੀ ਫਿਰਦੀ ਨਿੰਗੀ ਜਾਂਦੀ ਐ ਕੋਈ ਨਹੀਂ ਪਖੜਦਾ ਕੋਈ ਨਹੀਂ ਕਿਸੇ ਦਾ ਬੇਲੀ ਦੁਨੀਆ ਮਤਲਬ ਦੀ ਬਾਈ ਜੀ ਜੀ ਭਾਜੀ ਤੁਸੀਂ ਕੀ ਕੰਮ ਕਰਦੇ ਹੋ ਮੈਂ ਭਾਜੀ ਕੱਪੜਿਆਂ ਦਾ ਕੰਮ ਕਰਦਾ ਐ ਇੱਥੇ ਹੀ ਅੰਦਰ ਹੀ ਮੈਂ ਕਾਰਮਰਨ ਬਲਟੀ ਪ੍ਰਧਾਨੀ ਦੇ ਕੋਲ ਐ ਅਸੀਂ ਬਲਟੀ ਪ੍ਰਧਾਨ ਕੋਲੇ ਹਾਂ ਜੀ ਮੈਂ ਸਿਰੇ ਜੋਬ ਪਵਾ ਰਿਆ ਸੀ ਇੱਥੇ ਲੇਟੇ ਹੋਏ ਸੀ ਉਹ ਪੰਨੀ ਦੀ ਗਰਮੀ ਅੱਡੀ ਸੀ ਆਹ ਤੇ ਲੇਟੇ ਸੀ ਨ ਵਰਸਤਰ ਐਈ ਨੰਗੇ ਹਾਂਜੀ ਹਾਂਜੀ ਤੇ ਆਪਣੇ ਐਂ ਹੱਥ ਪਰ ਮਾਰੀ ਜਾਂਦੇ ਸੀ ਮੈਂ ਤੁਹਾਡੀ ਵੀਡੀਓ ਦੇਖਦਾ ਮੈਂ ਫੋਲੋ ਕੀਤਾ ਤੁਹਾਨੂੰ ਤਾਂ ਤੁਹਾਡਾ ਉਥੋਂ ਨੰਬਰ ਕੱਢਿਆ ਤੇ ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿੱਤਾ ਧੰਨਵਾਦ ਜੀ ਘੰਟੇ ਪਹਿਲਾਂ 4 ਘੰਟੇ ਪਹਿਲਾਂ ਤੁਸੀਂ ਸੋਚੋ ਵੀ ਇਹ ਸੜਕ ਕਿੰਨੀ ਤਪੀ ਹੋਈ ਹੋਊ ਚਾਹੇ ਸ਼ਾਮੇ ਵੀ ਪੈ ਜਾਵੇ ਤਾਂ ਵੀ ਸੜਕ ਦੇ ਉੱਤੇ ਹੱਥ ਰੱਖਦੇ ਨਾ ਜਦੋਂ ਇਦਾਂ ਨੰਗਾ ਤੇ ਸੜਕ ਦੇ ਵਿੱਚੋਂ ਸੇਕ ਨਿਕਲਦਾ ਇਹਦੇ ਮਨ 'ਚ ਇਹਨੂੰ ਦੇਖ ਕੇ ਭਾਵਨਾ ਜਾਗੀ ਵੀ ਮੈਂ ਇਹਦੀ ਮਦਦ ਕਰਾਂ ਹੁਣ ਅੱਜ ਦੇ ਸਮੇਂ 'ਚ ਕੋਈ ਬੰਦਾ ਆਪਦੇ ਘਰੇ ਤੋਂ ਜਾ ਕੇ ਰੱਖ ਨਹੀਂ ਸਕਦਾ ਕਿਸੇ ਨੂੰ ਇਹ ਵੀ ਕਨਫਰਮ ਆ ਹਨ ਪਰ ਕੋਈ ਨਾ ਕੋਈ ਹੇਲੇ ਵਸੀਲੇ ਤਾਂ ਕਰਦਾ ਹੀ ਆ ਨਾ ਬੰਦਾ ਤੇ ਉਸੇ ਹੇਲੇ ਵਸੀਲੇ ਨੂੰ ਸੰਬੰਧ ਰੱਖਦੇ ਆ ਮੁੱਖ ਰੱਖਦੇ ਆ ਵੀਰ ਨੇ ਸਾਡੇ ਨਾਲ ਵੀਡੀਓ ਭੇਜੀ ਸਾਂਝੀ ਕੀਤੀ ਤੇ ਅਸੀਂ ਹੁਣ ਇਸ ਵੀਰ ਨੂੰ ਇਸ ਬਾਪੂ ਨੂੰ ਇੱਥੋਂ ਲੈਣ ਆਏ ਆ ਜਿਹੜਾ ਕਿ ਪਾਣੀ ਦੀ ਘੁੱਟ ਵੀ ਅੰਦਰ ਨਹੀਂ ਨਿਗਾਹ ਪਾ ਰਿਹਾ ਇੰਨੀ ਵੀ ਸੋਝੀ ਨਹੀਂ ਪਾਣੀ ਜੇ ਮੂੰਹ 'ਚ ਪੋਨੇ ਉਹ ਨਹੀਂ ਬਾਹਰ ਕੱਢ ਦਿੰਦਾ ਪਾਣੀ ਕੋਈ ਨਾਮ ਪਤਾ ਐਡਰੈਸ ਵਾਹਿਗੁਰੂ ਕਿਰਪਾ ਕਰੇ ਸਾਨੂੰ ਪਤਾ ਲੱਗ ਸਕੇ ਹੌਲੀ ਹੌਲੀ ਬੋਲ ਕੇ ਦੱਸੇ ਬਾਪੂ ਪਰ ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਬੇਨਤੀ ਕਰਦੇ ਹੱਥ ਜੋੜ ਕੇ ਇਸ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਤੇ ਜੇ ਕੋਈ ਪਹਿਚਾਣਦਾ ਵਾ ਬਾਪੂ ਨੂੰ ਤੇ ਉਹ ਵੀ ਸਾਡੇ ਨਾਲ ਸੰਪਰਕ ਕਰਿਓ ਸਾਡੇ ਸਕਰੀਨ ਤੇ ਨੰਬਰ ਦਿੱਤੇ ਹੋਇਆ ਆ ਮੈਂ ਦੇਖੀ ਵੀਡੀਓ ਤੁਸੀਂ ਜਿਹੜੀ ਭੇਜੀ ਸੀ ਵੀਰੇ ਮੈਂ ਦੇਖੀ ਆ ਉੱਟ ਚੱਲੀਏ ਆਪਾਂ ਓ ਬਾਪੂ ਖੜਾ ਹੋ ਮੈਂ ਆ ਤਪਵਾਉ ਬਾਬੇ ਇਨਾਮਤਰਾ ਤੇਰਾ ਨਾਮ ਕੀਆ ਨਾਮ ਕੀਆ ਤੇਰਾ ਨਾਮ ਤੇਰਾ ਨਾਮ ਕੀਆ ਇਸ ਟਾਈਮ ਕੋਈ ਸੋਝੀ ਨਹੀਂ ਗਈ ਐਸਐਮ ਬਿਲਕੁਲ ਹੀ ਬੋਲਣ ਦੀ ਕੰਡੀਸ਼ਨ 'ਚ ਨਹੀਂ ਹੈਗਾ ਬਾਈ ਪਰ ਤੁਸੀਂ ਤਾਂ ਸਾਰੇ ਇਸ ਕੰਡੀਸ਼ਨ 'ਚ ਹੈਗੇ ਹੋ ਵੀ ਤੁਸੀਂ ਬੋਲ ਕੇ ਦੱਸ ਸਕਦੇ ਹੋ ਹਨ ਜੇ ਕੋਈ ਪਹਿਚਾਣਦਾ ਤਾਂ ਪਲੀਜ਼ ਜ਼ਰੂਰ ਦੱਸਿਓ ਆਪਣਾ ਇਨਸਾਨ ਹੋਣ ਦਾ ਫਰਜ਼ ਜ਼ਰੂਰ ਨਿਭਾਓ ਬਾਕੀ ਜਿੰਨੀ ਸਾਡੀ ਡਿਊਟੀ ਵਾਇਕਲ ਜੇ ਲਾਈ ਆ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਨਿਭਾਉਣ ਦੀ ਇਸ ਬਜ਼ੁਰਗ ਦੀ ਅਸੀਂ ਸੇਵਾ ਕਰ ਸਕੀਏ ਇਹਦੇ ਆਪਣੇ ਬਣ ਕੇ ਇਨੂੰ ਬਣਦਾ ਮਾਨਸਿਕ ਸਹਾਰ ਦੇ ਸਕੀਏ ਇਹਦਾ ਘਰ ਲੱਭ ਕੇ ਇਹਨੂੰ ਉਸ ਸਹੀ ਥਾਂ ਤੇ ਪਹੁੰਚਾ ਸਕੀਏ ਜਿੱਥੇ ਦਾ ਅਗਲਾ ਜੀਵਨ ਚੰਗੇ ਤਰੀਕੇ ਨਾਲ ਬਤੀਤ ਹੋਵੇ। ਪਰ ਅੱਜ ਬੜੀ ਦੁੱਖ ਦੀ ਗੱਲ ਆ ਵੀ ਲੋਕਾਂ ਦੀ ਜ਼ਮੀਰ ਮਰਦੀ ਜਾ ਰਹੀ ਹੈ। ਜੀ ਭਾਜੀ ਇੱਥੋਂ ਲੋਕੀ ਲੰਘ ਰਹੇ ਸੀ ਕੋਈ ਆ ਰਹੀਗੀ ਜਾ ਰਹੀਆਂ ਵੀ ਆਪਣਾ ਮਨ ਨਹੀਂ ਮੰਨਿਆ ਆਪਾਂ ਮੋਟਰਸਾਈਕਲ ਮੋੜਿਆ। ਅੱਪਨ ਤੇ ਬਾਹਰ ਵੀ ਆਈ ਆ ਤੁਹਾਨੂੰ ਆਪਾਂ ਫੋਨ ਲਾਇਆ ਹੂੰ ਬਹੁਤ ਸ਼ੁਕਰੀਆ ਛੋਟੇ ਜੀ ਬਹੁਤ ਬਹੁਤ ਧੰਨਵਾਦ ਲੇਕਿਨ ਤੇਰਾ ਕੀਤਾ ਪਰਾਲਾ ਸਾਨੂੰ ਇੱਥੇ ਟਿਕੜ ਲੈ ਆਇਆ ਹੈ ਬਾਈ ਨਹੀਂ ਸਾਨੂੰ ਕੀ ਪਤਾ ਲੱਗਦਾ ਬਾਈ ਨਾਮ ਨੂੰ ਮੰਨੇਦਾ ਵੀ ਸਾਡਾ ਰੱਬ ਦਾ ਹੀ ਰੂਪ ਹੈ ਉਹਦਾ ਹੀ ਰੂਪ ਆ ਬਾਈ ਇਹ ਕਿਸੇ ਜੀ ਕਰਾਂਗੇ ਲੱਭ ਸਾਡੇ ਆਪੇ ਬਿਲਕੁਲ ਜੀ ਭੋਲੇ ਨਾ ਤਾਂ ਹੀ ਸਾਡੀ ਬਾਹ ਫੋਟੋ ਜੇ ਅਸੀਂ ਜੀ ਜੀ ਉਹਨਾਂ ਨੇ ਬਣਾਏ ਹੋਇਆ ਨੇ ਮੂਰਤਾਂ ਦੀ ਸੇਵਾ ਕਰਾਂਗੇ ਹਨਾ ਬਹੁਤ ਸ਼ੁਕਰੀਆ ਤੁਹਾਡਾ ਬਹੁਤ ਬਹੁਤ ਧੰਨਵਾਦ ਕਿਸੇ ਦਾ ਪਣੀ ਨਾ ਬਾਈ ਕਿਸੇ ਜੀ ਜੀ ਦਿਲੋ ਕੋਸ ਲਓ ਪਰਿਵਾਰ ਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਵਾਈ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਿਹਰੇ ਤੋਂ ਲੰਗਰੇ ਸੀ ਜੀ ਕੰਮ ਤੇ ਜਾਣ ਲੇ ਮੈਂ 8 ਸਵਾ 8 ਦਾ ਡੈਂਸ ਜੀ ਇੱਥੇ ਦੇਖਿਆ ਜੀ ਬਜ਼ੁਰਗ ਇਕ ਜੇ ਵਸਤਰ ਪੇ ਹੋਏ ਆ ਤਾਂ ਗਰਮੀ ਬਹੁਤ ਜ਼ਿਆਦਾ ਸੀ ਉਹ ਆਪਣੇ ਆਪ ਨੂੰ ਐ ਦੇਖ ਕੇ ਉੱਪਰ ਪਰ ਐ ਹੱਥ ਕਰੀ ਜਾਂਦੇ ਸੀ ਆ ਫਿਰ ਮੇਰੇ ਕੋ ਤੁਹਾਡਾ ਨੰਬਰ ਆਇਆ ਸੀ ਮੈਂ ਫੇਸਬੁਕ ਤੇ ਤੁਹਾਡਾ ਨੈਟ ਸੀ ਫਿਰ ਮੈਂ ਆਇਆ ਤੁਹਾਨੂੰ ਕਾਲ ਕੀਤੀ ਫਿਰ ਵੀਡੀਓ ਬਣਾ ਕੇ ਤੁਹਾਡੇ ਨੰਬਰ ਤੇ ਪਾਈ ਤੇ ਤੁਹਾਡੇ ਸਹਿਯੋਗ ਨਾਲ ਇਸ ਥਾਂ ਬਜ਼ੁਰਗ ਆਪਣੀ ਸਹੀ ਜਗ੍ਹਾ ਤੇ ਪਹੁੰਚਣਗੇ ਤੇ ਨਾਲ ਇਲਾਜ ਹੋ